ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬਣਿਆ ਦੋ ਸਾਲ ਤੋਂ ਵੱਧ ਦਾ ਸਮਾਂ ਹੋ ਚੁੱਕਾ ਹੈ, ਪਰ ਕੋਈ ਵੀ ਵਿਭਾਗ ਅਜਿਹਾ ਨਹੀਂ ਹੈ, ਕੋਈ ਵੀ ਮਹਿਕਮਾ ਅਜਿਹਾ ਨਹੀਂ ਹੈ ਜਿਸ ਦੇ ਕਿ ਮੁਲਾਜ਼ਮ ਸੰਤੁਸ਼ਟ ਹੋਣ। ਆਪਣੇ ਤਨਖਾਹਾਂ ਨੂੰ ਲੈ ਕੇ ਨਿਤ ਦਿਨ ਉਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਉਹਨਾਂ ਨੂੰ ਉਹਨਾਂ ਦੇ ਅਨੁਸਾਰ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ, ਕਈਆਂ ਦੀਆਂ ਤਨਖਾਹਾਂ ਰੋਕੀਆਂ ਜਾ ਰਹੀਆਂ ਨੇ ਤੇ ਕਈਆਂ ਦੀਆਂ ਮੰਗਾਂ ਅਜਿਹੀਆਂ ਨੇ ਕਿ ਉਹ ਲਗਾਤਾਰ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਦੇ ਹੋਏ ਮੁਲਾਜ਼ਮ ਦਿਖਾਈ ਦਿੰਦੇ ਨੇ। ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਕੱਚੇ ਤੌਰ ਤੇ ਮੁਲਾਜ਼ਮ ਕੰਮ ਕਰਦੇ ਨੇ। ਅੱਜ ਉਹਨਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਦਸ ਸਾਲ ਹੋ ਗਏ ਨੇ, ਸਰਕਾਰਾਂ ਦੇ ਵੱਲੋਂ ਉਹਨਾਂ ਨੂੰ ਪੱਕੇ ਨਹੀਂ ਕੀਤਾ ਜਾ ਰਿਹਾ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਵਾਅਦਾ ਕੀਤਾ ਗਿਆ ਸੀ ਕਿ ਉਹਨਾਂ ਨੂੰ ਪੱਕਾ ਕੀਤਾ ਜਾਏਗਾ, ਪਰ ਲੰਬੇ ਸਮੇਂ ਤੋਂ ਬਾਅਦ ਵੀ ਉਹਨਾਂ ਨੂੰ ਪੱਕੇ ਨਹੀਂ ਕੀਤਾ ਗਿਆ, ਜਿਸ ਤੋਂ ਬਾਅਦ ਲਗਾਤਾਰ ਉਹਨਾਂ ਵੱਲੋਂ ਪ੍ਰਦਰਸ਼ਨ ਕੀਤੇ ਜਾ ਰਹੇ ਨੇ।
ਸੰਦੀਪ ਸ਼ਰਮਾ ਵੀਰੇ।
ਸੰਦੀਪ ਜੀ, ਅੱਜ ਧਰਨਾ ਦੇ ਰੱਖਿਆ ਹੈਗਾ, ਤੁਸੀਂ ਕੀ ਕਰਨਾ ਜੀ?
ਹਾਂਜੀ ਬਾਈ ਜੀ, ਸਾਨੂੰ ਦੋ ਹਜ਼ਾਰ ਚੌਦਾਂ ਤੋਂ ਸੁਸਾਇਟੀਆਂ ਦੇ ਅੰਡਰ ਭਰਤੀ ਕੀਤਾ ਹੋਇਆ। ਸਾਨੂੰ ਕਿਹਾ ਸੀ ਤਿੰਨ ਸਾਲ ਬਾਅਦ ਤੁਹਾਨੂੰ ਪੱਕੇ ਕਰ ਦਾਂਗੇ। ਹੁਣ ਦਸ ਸਾਲ ਹੋ ਚੱਲੇ ਨੇ, ਪੱਕਿਆਂ ਦਾ ਨਾਂ ਵੀ ਕਿਤੇ ਨਹੀਂ ਹੈਗਾ। ਸਾਡੀ ਤਨਖਾਹ ਜਿਹੜੀ ਆ ਰੈਗੂਲਰ ਮੁਲਾਜ਼ਮ ਨਾਲੋਂ ਸੱਤ ਅੱਠ ਗੁਣਾ ਘੱਟ ਹੈ। ਮਤਲਬ ਜਿਹੜਾ ਜਿਹੜੇ ਬਰਾਬਰ ਸਾਨੂੰ ਹੋਣਾ ਸੀਗਾ, ਸੱਤਰ ਹਜ਼ਾਰ ਦੇ ਲਵੇ ਹੋਣਾ ਚਾਹੀਦਾ ਸੀ, ਅਸੀਂ ਵੀਹ ਦੇ ਆਸ-ਪਾਸ ਫਿਰਦੇ ਹਾਂ। ਠੀਕ ਹੈ ਜੀ। ਦੂਸਰੀ ਗੱਲ ਇਹ ਹੈ ਵੀ ਸਾਨੂੰ ਸੁਸਾਇਟੀਆਂ ਚੋਂ ਕੱਢੋ ਤੇ ਰੈਗੂਲਰ ਕਰ ਦਿਓ। ਠੀਕ ਹੈ ਜੀ। ਤੇ ਧਰਨਾ ਇਸ ਲਈ ਲਾਇਆ ਕਿ ਸਾਡਾ ਇੰਕਰੀਮੈਂਟ ਜਿਹੜਾ ਇੱਕੀ ਪਰਸੈਂਟ ਲਈ ਸਰਕਾਰ ਮੰਨ ਗਈ ਸੀ, ਹੁਣ ਕਹਿੰਦੇ ਸਾਡੇ ਕੋਲੇ ਪੈਸੇ ਹੈ ਨਹੀਂ, ਇਸ ਕਰਕੇ ਉਹ ਤੋਂ ਵੀ ਚੱਲ ਜਾ ਰਹੇ ਨੇ। ਤੀਸਰੀ ਗੱਲ ਇਹ ਆ ਵੀ ਮੀਟਿੰਗ ਲਈ ਟਾਈਮ ਦੇ ਦਿੰਦੇ ਨੇ, ਅੱਜ ਟਾਈਮ ਦੇਤਾ ਕੱਲ੍ਹ ਨੂੰ ਆ ਜਿਓ, ਕੱਲ੍ਹ ਨੂੰ ਮੀਟਿੰਗ ਹੋਣ ਤੋਂ ਪਹਿਲਾਂ ਫਿਰ ਟਾਈਮ ਚੇਂਜ ਕਰਤਾ ਜਾਂਦਾ ਕਿ ਪਰਸੋਂ ਨੂੰ ਆ ਜਿਓ। ਪਰਸੋਂ ਨੂੰ ਮੀਟਿੰਗ ਲਈ ਜਾਂਦੇ ਆ ਤਾਂ ਦਸ ਦਿਨਾਂ ਦਾ ਟਾਈਮ ਦਿੱਤਾ ਜਾਂਦਾ, ਬਸ ਟਾਈਮ ਤੇ ਟਾਈਮ ਦਿੰਦੇ ਜਾਂਦੇ ਨੇ। ਮਤਲਬ ਕੋਈ ਮੀਟਿੰਗ ਨਹੀਂ ਹੁੰਦੀ, ਟਾਈਮ ਹੀ ਮਿਲਦਾ ਇਕੱਲਾ, ਹੋਰ ਕੁਝ ਨਹੀਂ ਹੋਣਾ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਅਹ ਕੀ ਕਾਰਨ ਆ ਜੋ ਤੁਹਾਨੂੰ ਇੱਕ ਰੋਸ ਪ੍ਰਦਰਸ਼ਨ ਕਰਨਾ ਪੈ ਰਿਹਾ, ਹੜਤਾਲ ਕਰਨੀ ਪੈ ਰਹੀ?
ਸਰ, ਅਸੀਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਸਰਕਾਰ ਦੇ ਕੰਨਾਂ ਵਿੱਚ ਇਹ ਆਵਾਜ਼ ਪਹੁੰਚਾਉਣੀ ਚਾਹੁੰਦੇ ਹਾਂ ਕਿ ਅਸੀਂ ਵੀ ਪਿਛਲੇ ਦਸ ਸਾਲਾਂ ਤੋਂ ਸਰਕਾਰ ਦੁਆਰਾ ਹੀ ਮੁਲਾਜ਼ਮ ਭਰਤੀ ਕੀਤੇ ਗਏ ਸੀ, ਪਰ ਤੁਸੀਂ ਸਾਨੂੰ ਭਰਤੀ ਕਰ ਲਿਆ, ਮੁੜ ਕੇ ਸਾਡੀ ਕੋਈ ਸਾਰ ਨਹੀਂ ਲਈ। ਨਾ ਸਾਡੀਆਂ ਕੋਈ ਤਨਖਾਹਾਂ ਵਧਾਈਆਂ ਨੇ, ਨਾ ਸਾਨੂੰ ਕਿਸੇ ਪ੍ਰਕਾਰ ਦੀ ਇੰਸ਼ੋਰੈਂਸ ਦੀ ਸੁਵਿਧਾ ਦਿੱਤੀ ਆ ਤੁਸੀਂ। ਇੱਦਾਂ ਦੀਆਂ ਬਹੁਤ ਜਿਹੜੀਆਂ ਉਹ ਕਮੀਆਂ ਨੇ ਜਿਹੜੀਆਂ ਸਰਕਾਰ ਵੱਲੋਂ ਪਾਈਆਂ ਗਈਆਂ ਨੇ।
ਪਰ ਹੁਣ ਤਾਂ ਨਵੀਂ ਸਰਕਾਰ ਆਈ, ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਢਾਈ ਸਾਲ ਹੋ ਚੱਲੇ ਨੇ, ਉਹਨਾਂ ਨੇ ਵੀ ਬੜੇ ਵਾਅਦੇ ਕੀਤੇ ਸੀ, ਕਿ ਉਹਨਾਂ ਵਾਅਦਿਆਂ ਵਿੱਚ ਤੁਸੀਂ ਆਉਂਦੇ ਨਹੀਂ?
ਸਰ, ਉਹੀ ਤਾਂ ਗੱਲ ਆ, ਲੋਕਾਂ ਨੇ ਨਾ ਬਹੁਤ ਯਕੀਨ ਕਰਕੇ ਸਰਕਾਰ ਨੂੰ ਲਿਆਤਾ ਸੀਗਾ। ਦੋ ਸਾਲ ਹੋ ਗਏ, ਪਰ ਮੈਨੂੰ ਤਾਂ ਲੱਗਦਾ ਨਹੀਂ ਇਹਨਾਂ ਨੇ ਆਪਦਾ ਯਕੀਨ ਬਣਾਇਆ ਹਨਾ। ਤੇ ਬਸ ਸਾਡਾ ਤਾਂ ਰੋਸ ਹੀ ਚੱਲ ਰਿਹਾ। ਅਸੀਂ ਅੱਜ ਕੀ ਆ, ਅੱਜ ਸਾਡਾ ਜੇ ਜ਼ਿਲ੍ਹਾ ਪੱਧਰੀ ਹੜਤਾਲ ਆ ਗਈ, ਕੱਲ੍ਹ ਨੂੰ ਅਸੀਂ ਸੂਬਾ ਪੱਧਰੀ ਹੜਤਾਲ ਕਰਨੀ ਆ। ਉਹਦਾ ਸਾਡਾ ਜਲੰਧਰ ਵਿਖੇ ਪੂਰਾ ਜ਼ੋਰਦਾਰ ਧਰਨਾ ਹੋਊਗਾ ਕੱਲ੍ਹ ਨੂੰ।
ਕਿਹੜੀ ਤਰੀਕ ਦਾ ਜੀ?
ਕੱਲ੍ਹ ਨੂੰ ਛੇ ਜੁਲਾਈ ਤੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।